ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ ਸੱਜਣੋ, ਹੋਰ ਹੀ ਕਿਸੇ ਦਾ ਫਾਇਦਾ ਹੋ ਜਾਂਦਾ ਏ। ਅੱਜ ਦੀ ਵਿਜ਼ਿਟ ਪਿੰਡ ਪੱਟੀ ਮੋੜ ਅੱਡਾ ਤੇ ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ, ਬਾਈ ਅੰਗਰੇਜ਼ ਸਿੰਘ ਦੇ ਫਾਰਮ ਤੇ ਪਹੁੰਚੇ ਆ। ਕਰਦੇ ਆ ਗੱਲਬਾਤ, ਜੁੜੇ ਰਹੋ ਐਂਡ ਤੱਕ ਜੀ। ਬਾਈ ਅੰਗਰੇਜ਼ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਕਿੱਦਾਂ, ਠੀਕ ਹੈ ਭਰਾ?
ਵਧੀਆ, ਚੜ੍ਹਦੀ ਕਲਾ ਭਾਈ, ਚੜ੍ਹਦੀ।
Okay report.
Okay report.
Address ਕਰਕੇ ਨੋਟ।
ਐਡਰੈਸ ਆਪਣਾ ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਤੇ ਚੌਂਕ ਪੈਂਦਾ ਜੇ ਆਪਾਂ ਨੂੰ ਪੱਟੀ ਮੋੜ।
ਪੱਟੀ ਮੋੜ, ਹਾਂ, ਘਰਿਆਲੇ ਵਾਲੀ ਸੜਕ ਤੇ ਘਰ ਆ।
ਹਾਂਜੀ, ਤੇ ਘਰਿਆਲੇ ਵਾਲੀ ਸੜਕ ਤੇ ਘਰ ਆ ਤੇ ਮੋਬਾਈਲ ਨੰਬਰ 7509924006।
ਦੋ ਵਹਿੜਾਂ ਸੂਈਆਂ ਦੋਵੇਂ।
ਹਾਂਜੀ, ਦੋ ਹੈ। ਹਾਂਜੀ, ਦੋਵੇਂ ਸੂਈਆਂ।
ਆਹ ਡੱਬੀ ਦੀ ਡਿਟੇਲ ਕਰੀਏ ਸਾਂਝੀ, ਕਿੰਨਵਾਂ ਸੂਆ ਤੇ ਕਿੰਨਾ ਦੁੱਧ ਏ?
ਹਾਂਜੀ,
ਡੱਬੀ ਕੋਲ ਕਿੰਨਾ ਦੁੱਧ ਤੇ ਕਿੰਨਾ?
ਇਹਦੇ ਕੋਲੇ ਕੋਈ 14 ਕੁ ਲੀਟਰ ਦੇ ਜਿਹੜਾ ਪੱਕਾ ਹੋਊਗਾ ਨਾ, ਤੇ ਸੂਆ ਦੂਜਾ।
ਹਾਂ, ਸੂਆ ਖੁੱਲ ਗਿਆ ਮੇਰਾ ਭਰਾ।
ਹਾਂਜੀ,
ਲਓ ਜੀ, 14 ਕਿਲੋ, ਮਗਰ ਵੱਛੀ ਵੱਛੀ ਅੱਛਾ,
ਵੱਛੀ ਠੰਡੀ ਧੀਰੀ ਬਹੁਤ ਜ਼ਿਆਦੀ ਤੇ ਬਾਕੀ ਚਵਾ ਵਿੱਚ ਥਣ ਚੰਗਾ ਲੱਗਾ, ਚਵਾ ਬੜਾ ਪੱਧਰਾ, ਮੋਟਾ ਮੋਟਾ ਚਵਾ ਦੇ, ਕੋਈ ਧਾਰ ਨਾ ਧਾਰ ਦਾ ਫਰਕ ਨਾ ਹੋਊ।
ਬਿਲਕੁਲ। ਅੱਛਾ, ਲਓ ਜੀ,
ਤੇ ਬਾਕੀ ਕੋਈ ਵੀਰ ਦਾ ਤਸੱਲੀ ਕਰਕੇ ਖੜੇ।
Okay okay.
ਹਾਂਜੀ,
ਲਓ ਜੀ, ਲਓ ਸੱਜਣੋ, ਵੈੜ ਚੰਗੀ ਆ, ਥਣ ਥੁਣ ਬੜੇ ਸੋਹਣੇ ਲੱਗੇ ਆ। ਲੈ ਬਾਈ, ਦੁੱਧ 14 ਕਿਲੋ ਪੱਕਾ ਹੋਊਗਾ ਨਾ?
14 ਮੰਨ ਲਓ, 13 ਮੰਨ ਲਓ।
ਠੀਕ ਆ,
ਹਾਂ, ਦੁੱਧ ਕੋਈ ਪਾਈ ਵੱਧ ਘੱਟ ਜੇ ਇੱਥੇ ਆ। ਚਾਵਲ ਚੂਰੀ ਚੰਗੀ ਤੇ ਉਦਾਂ ਵੀ ਨਾ ਠੰਡੀ ਹੋਇਆ।
ਬਿਲਕੁਲ। ਬਾਈ ਜੀ ਦੀ ਕੀਮਤ
ਕੀਮਤ ਇਹਦੀ ਵੀਰ ਜੀ 38,000 ਤੇ ਜਿਹੜਾ ਦੇਣਾ ਹੀ ਆਪਾਂ ਕਰਨਾ ਜੀ 36 ਦਾ।
36 ਦਾ। ਠੀਕ ਆ, 36,000 ਦੀ ਜੈਸ ਨੂੰ।
100 ਰੁਪਈਆ ਛੋਟ ਵੀਰ ਮੁੜ ਕੇ ਆ ਦਿੰਦੇ ਹਨਾ, ਆਪਾਂ ਮੁੱਲ ਹੀ ਹੋਣਾ।
ਤੇ ਆ ਆ ਗਈ ਦੂਜੇ ਨੰਬਰ ਤੇ ਸਾਹੀਵਾਲ ਕ੍ਰੋਸ ਹੈ ਨਾ, ਮਗਰ ਵੱਛਾ ਹੈ, ਖੁੱਲ ਗਏ ਨੂੰ।
ਇਹ ਸਾਹੀਵਾਲ ਤੇ ਜਰਸੀ ਕਰਾ ਬੱਚਾ ਇਹਦੇ ਮਗਰ। ਹਾਂਜੀ,
ਬਾਈ ਦੁੱਧ ਪੱਕਾ ਨਾਲੇ ਕਿੰਨਾ ਹੋਊ?
ਦੁੱਧ ਦੇ ਥੱਲੇ ਵੀ 14 ਲੀਟਰ।
14 ਕਿਲੋ ਜੀ।
ਹਾਂ, Okay okay.
ਚੋਣ ਚਵਾ ਓਕੇ ਨਾ? ਠੀਕ ਆ ਬਾਈ।
ਤੇ
ਲਓ ਜੀ, ਥਣ ਥੂਣ ਸੱਜਣੋਂ ਬਾਹਲੇ ਚੰਗੇ ਆ। 14 ਕਿਲੋ ਬਾਈ ਕਹਿੰਦਾ ਇਹਦੇ ਕੋਲ ਦੁੱਧ ਦੇ।
ਬੱਚੇ ਦਾ ਬਹੁਤ ਕਰ ਮੈਂ ਪਹਿਲਣ ਵਹਿੜ ਆ ਤੇ ਥਣ ਚੰਗਾ ਕੱਢ ਗਈ ਹੈ।
ਹੂੰ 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 ਬਿਲਕੁਲ। ਲਓ ਜੀ,
ਹੁਣ ਬੱਚੇ ਦਾ ਕਰਦੀ ਨੂੰ ਤੋਰ ਕੇ
ਤੋਰ ਦੋ।
ਲਿਓ ਬਾਈ ਜੀ, ਲਿਓ। ਇਹ ਬਾਈ ਜੀ ਇਹਦੀ ਕੀਮਤ?
ਕੀਮਤ ਇਹਦੀ ਵੀਰ ਜੀ ਅੱਗੇ ਆਪਾਂ ਕੀਮਤ ਇਹਦੀ ਕੀਤੀ ਜੀ ਵੀਰ ਜੀ 38,000।
ਹਾਂ।
ਦਿਆਂਗੇ ਵੀ 36 ਦੀ।
36 ਦੀ ਠੀਕ ਸੀ ਤੇ ਇਹ ਦਿੱਤੀ।
ਦੇ ਦਾਂਗੇ।
ਲਓ ਜੀ, 36 36 ਹਜ਼ਾਰ ਦੀਆਂ ਸੱਜਣੋ।
ਵੇਖ ਲਓ ਚੀਜ਼, ਪਹਿਲਣ ਵਹਿੜ ਜੀ।
ਹਾਂ, 14 ਕਿਲੋ ਦੁੱਧ।
36 ਦੀ ਦੇ ਦਾਂਗੇ। ਹਾਂਜੀ, 14 ਕਿਲੋ ਦੁੱਧ।
14, ਠੀਕ ਆ। 36, ਬਿਲਕੁਲ, 36 36 ਹਜ਼ਾਰ ਦੀਆਂ ਸੱਜਣੋਂ ਵਹਿੜਾਂ ਮਿਲ ਜਾਣਗੀਆਂ ਬਾਈ ਅੰਗਰੇਜ਼ ਕੋਲੋਂ।
ਕੋਈ ਪਾਈਆ ਵਾਧੇ ਘਾਟੇ ਕੋਈ ਗਲਤੀ ਨਹੀਂ। ਹਾਂ, 36 36 ਦੀ।
ਤਸੱਲੀ ਕਰਕੇ ਆਪਣੀ ਖਰੀਦਦਾਰੀ ਕਰਿਓ। ਸਤਿ ਸ੍ਰੀ ਅਕਾਲ।